ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਅੱਜ ਆਪਾਂ ਪਹੁੰਚੇ ਆ ਬਾਈ ਜੀ ਪਹਿਲੀ ਬੀਟਲ ਨਸਲ ਚੈਂਪੀਅਨਸ਼ਿਪ ਪਿੰਡ ਮਾਣੂੰਕੇ ਸੰਧੂ, ਜ਼ਿਲ੍ਹਾ ਜਗਰਾਉਂ, ਜੋ ਕਿ ਲੁਧਿਆਣੇ ਦੇ ਵਿੱਚ ਪੈਂਦਾ। ਤੇ ਇਸ ਟਾਈਮ ਖੀਰੇ ਜਿਹੜੇ ਖੀਰੇ ਬੱਚੇ ਆ ਬੀਟਲ ਬਰੀਡਰ ਦੇ, ਉਹਨਾਂ ਦਾ ਮੁਕਾਬਲਾ ਚੱਲ ਰਿਹਾ ਤੇ ਬਾਈਆਂ ਨਾਲ ਕਰਦੇ ਆ ਗੱਲਬਾਤ, ਕਿਹੜਾ ਪਿੰਡ ਆ, ਕਿਹੜੀ ਜਗ੍ਹਾ ਤੋਂ ਆਏ ਆ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਬਾਈ।
ਹਾਂਜੀ, ਅੱਠ ਦੰਦ ਛੇ ਦੰਦ ਦੇ ਵਿੱਚ ਜਿਹੜੇ ਭਰਾਵਾਂ ਦੀ ਐਂਟਰੀ
ਕਿਹੜਾ ਪਿੰਡ ਆ ਬਾਈ ਆਪਣਾ?
ਮਲੇਰਕੋਟਲਾ ਬਾਈ।
ਕਰਾਉਣ ਵਾਲੀ ਰਹਿ ਗਈ ਤਾਂ ਇੱਕ ਦੋ ਮਿੰਟਾਂ ਦੇ ਵਿੱਚ
ਤਾਂ ਕਰ ਲਾ।
ਮਲੇਰਕੋਟਲਾ।
ਕਿਹੜਾ ਪਿੰਡ ਆ ਜੀ?
ਐਂਟਰੀ ਕਰਾ ਲਓ ਜੀ।
ਮਲੇਰਕੋਟਲਾ।
ਮਲੇਰਕੋਟਲਾ, ਠੀਕ ਆ।
ਤੇ ਦੋ ਦੰਦ
ਕਿੰਨੀ ਉਮਰ ਦਾ ਬੱਚਾ ਵੀਰੇ?
ਇਹ ਸਾਢੇ ਕੁ ਤਿੰਨ ਮਹੀਨੇ ਆ।
ਮੇਲ ਤੇ ਫੀਮੇਲ ਤੋਂ
ਸਾਢੇ ਤਿੰਨ ਮਹੀਨਿਆਂ ਦਾ,
ਹਾਂਜੀ।
ਬਾਅਦ ਚਾਰ ਦੰਦ ਜੀ, ਦੋ ਦੰਦ ਵਾਲੇ ਨਾਲ।
ਠੀਕ ਆ। weight ਦੀ ਗੱਲ ਕਰੀਏ, weight ਕਿੰਨਾ ਹੋਊਗਾ?
ਇਹਦਾ ਅਠਾਈ ਕਿਲੋ weight ਆ।
ਅਠਾਈ ਕਿਲੋ।
ਹਾਂਜੀ।
ਖੀਰੇ ਕੈਟਾਗਰੀਆਂ ਦੇ ਵਿੱਚ ਬਾਈ ਲਿਆਏ ਨੇ। ਗਾਹਾਂ ਦੀ ਗਾਹਾਂ ਪੁੱਛਦੇ ਆ ਭਰਾਵਾਂ ਤੋਂ ਤੇ ਕੀ ਡਿਟੇਲ ਆ ਬੱਚਿਆਂ ਦੀ, ਕਿੰਨੀ ਕਿੰਨੀ ਉਮਰ ਦੇ। ਦੇਖੋ ਬਈ, ਬਹੁਤ ਸੋਹਣੀ ਆਈਟਮ ਹੈ। ਬੱਬੂ, ਕੀ ਹਾਲ ਆ?
ਵਧੀਆ ਵੀਰੇ, ਵਧੀਆ, ਆਪਣੇ ਦੱਸੋ।
ਹੋਰ ਕਾਇਮ ਆ?
ਹਾਂਜੀ ਹਾਂਜੀ ਬਾਈ, ਚੜ੍ਹਦੀ ਕਲਾ।
ਲੈ ਵੀ ਖੀਰਾ ਬੱਕਰਾ ਹੈਗਾ, ਬੱਬੂ ਲੈ ਕੇ ਆਇਆ ਨਗੀਨਾ ਬੱਚਾ ਟੌਪ ਕੁਆਲਿਟੀ ਦਾ। ਬੱਬੂ, ਕਿੰਨੀ ਉਮਰ ਦਾ ਹੋ ਗਿਆ ਬੱਚਾ ਇਸ ਟਾਈਮ?
ਬਾਰਾਂ ਮਹੀਨੇ ਦਾ ਹੋ ਗਿਆ ਜੀ।
ਪੂਰੇ ਬਾਰਾਂ ਮਹੀਨਿਆਂ ਦਾ ਬੱਚਾ
ਹਾਂ, ਪੰਜ ਸੱਤ ਦਿਨ ਉੱਤੇ ਹੋ ਗਿਆ ਜੀ, ਬਾਰਾਂ ਮਹੀਨੇ।
ਉੱਪਰ ਹੋ ਗਿਆ।
ਹਾਂਜੀ।
ਠੀਕ ਹੈ ਜੀ। ਬਲੱਡ ਲਾਈਨ ਦੀ ਗੱਲ ਕਰੀਏ, ਕਿਹੜੀ ਬਲੱਡ ਲਾਈਨ ਚੋਂ ਆ?
ਸੈਦੋ ਕੇ ਬਲੱਡ ਲਾਈਨ ਆਈ।
ਸਾਇਦੋ ਬਲੱਡ, ਠੀਕ ਹੈ।
ਹਾਂਜੀ, ਪੰਮਾ ਅੰਕਲ।
weight ਦੀ ਗੱਲ ਕਰੀਏ, weight ਕਿੰਨਾ ਕਰ ਗਿਆ ਉਹ ਬੱਚਾ ਇਸ ਟਾਈਮ?
ਵੇਟ ਹੋਣਾ ਜੀ ਪਝੱਤਰ ਅੱਸੀ ਕਿਲੋ।
ਖੀਰੇ ਬੱਚਿਆਂ 'ਚ ਮੇਰੇ ਖਿਆਲ ਨਾਲ ਇੰਨੇ weight 'ਤੇ ਬੱਚਾ ਕੋਈ ਨਹੀਂ ਹੈਗਾ ਇਸ ਟਾਈਮ ਬੀਟਲ ਚੈਂਪੀਅਨਸ਼ਿਪ ਦੇ ਵਿੱਚ। ਬਹੁਤ ਹੀ ਟੌਪ ਕੁਆਲਿਟੀ ਦਾ ਬੱਚਾ ਹੈਗਾ। ਰਿਜ਼ਲਟ ਦੀ ਗੱਲ ਕਰੀਏ, ਕੋਈ ਰਿਜ਼ਲਟ ਲਿਆ ਬੱਚੇ ਦਾ?
ਹਾਂਜੀ ਹਾਂਜੀ, ਰਿਜ਼ਲਟ ਆ ਗਿਆ ਜੀ ਇਹਦਾ। ਛੇ ਕੁ ਮਹੀਨਿਆਂ ਦਾ ਬੱਚਾ ਛੱਡਤਾ ਜੀ, ਕਿਸੇ ਕਾਰਨ ਛੱਡਣਾ ਪੈ ਗਿਆ ਸੀ।
ਠੀਕ ਹੈ ਜੀ,
ਰਿਜ਼ਲਟ ਬਹੁਤ ਸੋਹਣਾ ਜੀ, ਆਪ ਤੋਂ ਵੀ ਉੱਤੋਂ ਦੀ ਆਇਆ। ਬਾਕੀ ਦਿਖਾਵਾਂਗੇ ਸਾਰੇ ਭਰਾਵਾਂ ਨੂੰ।
ਹਾਂਜੀ ਬਈ, ਇੱਕ ਨੰਬਰ ਰਿੰਗ ਦੇ ਵਿੱਚ ਪਾਸਾ ਭੇਜੋ ਜੀ।
ਧੰਨਵਾਦ ਜੀ।
ਇੱਕ ਕੋਈ ਵੀ ਵਲੰਟੀਅਰ ਮਿਲ ਲਈ ਅੱਜ
ਹਾਂਜੀ ਬਾਬਾ ਜੀ, ਕੀ ਹਾਲ ਚਾਲ ਹੈ?
ਜਿਹੜੇ ਬਾਈ ਢੋਲੀਆਂ ਨਾਲ ਪਾਣੀ ਪਿਆ ਰਹੇ ਆ, ਬਾਈ ਜਿਹੜੇ ਬਾਈ ਮਾਲਕ ਖੜੇ ਆ, ਉਹਨਾਂ ਨੂੰ ਪਾਣੀ ਪਿਆ ਕਰੋ।
ਕਾਇਮ ਹੋ? ਆ ਕਰਿਓ ਗੱਲ। ਕਿਹੜਾ ਪਿੰਡ ਆ ਬਾਈ?
ਤੇ ਜਗ੍ਹਾ ਦੇ ਵੀ ਪਾਣੀ ਭੇਜ।
ਰਾਜ ਆ ਜੀ, ਬਾਘੇ ਪੁਰਾਣੇ ਦੇ ਲਾਗੇ।
ਠੀਕ ਹੈ। ਬੱਚਾ ਕੰਪੀਟੀਸ਼ਨ 'ਚ ਪਾਇਆ ਕਿਹੜਾ?
ਹਾਂਜੀ।
ਠੀਕ ਹੈ। ਕਿੰਨੀ ਉਮਰ ਦਾ ਬੱਚਾ ਹੋ ਗਿਆ ਜੀ ਇਸ ਟਾਈਮ?
ਪੰਜ ਮਹੀਨੇ ਦਾ ਜੀ।
ਪੰਜ ਮਹੀਨਿਆਂ ਦਾ।
ਤੇ
ਹਾਂਜੀ।
ਬਹੁਤ ਸੋਹਣਾ ਬੱਚਾ।
ਛੇ ਦੰਦ ਤੇ ਅੱਠ ਦੰਦ ਦੇ ਵਿੱਚ ਜੇ ਕੋਈ
ਕਿਵੇਂ ਘਰੇ
ਹਾਂਜੀ,
ਐਂਟਰੀ ਕਰਾਉਣ ਵਾਲਾ ਰਹਿ ਗਿਆ ਬਈ, ਉਹ
ਜਾਨਵਰ ਰੱਖਦੇ ਹੋ ਜ਼ਿਆਦਾ?
ਦੁਬਾਰਾ ਰਿਪੀਟ ਕਰਿਓ ਜੀ।
ਆਪੋ ਆਪਣੇ ਜਾਨਵਰ ਦੀ ਐਂਟਰੀ ਕਰਾ ਦਿਓ,
ਘਰੇ ਰੱਖਦੇ ਬਾਕੀ ਜਾਨਵਰ ਆਪਣੇ ਸਾਰੇ?
ਹਾਂਜੀ।
ਠੀਕ ਹੈ। ਕਿੰਨੇ ਕੁ ਬੱਚਿਆਂ ਦੇ ਕੰਮ ਕਰਦੇ ਹੋ?
ਤਾਂ ਜੋ ਅਗਲਾ ਜਿਹੜਾ ਰਾਉਂਡ ਸ਼ੁਰੂ ਹੋਣਾ ਹੈ,
ਪੰਦਰਾਂ ਕੁ ਜਾਨਵਰ
ਠੀਕ
ਮਤਲਬ ਬ੍ਰੇਕ ਸ਼ਾਇਦ ਨਾਲ ਲੱਗਿਆ
ਟੋਟਲ ਪੰਜ।
ਠੀਕ।
ਹੋਇਆ ਹੈਗਾ ਜਿਹੜਾ
ਹਾਂਜੀ।
ਕਿਵੇਂ ਲੱਗਿਆ ਮੇਲੇ ਤੇ ਆ ਕੇ ਫਿਰ?
ਰਿੰਗ ਤੇ ਛੇਤੀ ਆਉਣ ਵਾਲਾ।
ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਮੇਲੇ ਤੇ ਆ ਕੇ ਕਿਵੇਂ ਲੱਗਿਆ? ਠੀਕ ਹੈ। ਕੀ ਸਿੱਖਣ ਨੂੰ ਮਿਲਿਆ ਮੇਲੇ 'ਚ ਜ਼ਿਆਦਾ?
ਬੜਾ ਕੁਝ ਸਿੱਖਣ ਨੂੰ ਮਿਲਦਾ ਜੀ। ਥੋੜਾ ਸਾਂਭ ਸੰਭਾਲ ਵੱਲ ਵੀ ਧਿਆਨ ਵੱਧ ਦਿੱਤਾ ਜਾਂਦਾ, ਫਿਰ ਬਰੀਡ ਦਾ ਪਤਾ ਲੱਗਦਾ ਕਿੱਥੇ ਵਧੀਆ ਕੀ ਕੁਛ ਹੈ, ਨਸਲ ਦਾ ਪਤਾ ਲੱਗਦਾ ਕਿੱਥੇ ਖੜਾ।
ਠੀਕ। ਹਾਂਜੀ, ਨਸਲ ਦਾ ਪਤਾ ਲੱਗਦਾ ਹੈਗਾ, ਕਿੱਥੇ ਆਪਾਂ ਖੜੇ ਹਾਂ, ਕਿੱਥੇ ਨਹੀਂ।
ਪਹਿਲੀ ਵਾਰ ਹੋਇਆ।
ਠੀਕ ਠੀਕ ਹੈ ਜੀ, ਬਹੁਤ ਧੰਨਵਾਦ। ਠੀਕ।
Okay, best.
ਹਾਂਜੀ, ਇੱਧਰ ਬਾਈ ਨਾਲ ਗੱਲ ਕਰਦੇ ਆ। ਬਾਈ ਜੀ, ਕੀ ਹਾਲ ਚਾਲ ਹੈ? ਠੀਕ ਹੈ ਵੀਰੇ। ਕਿਹੜਾ ਪਿੰਡ ਆ ਬਾਈ ਦਾ?
ਮੇਰਾ ਪਿੰਡ ਕਲਾਹਾ ਜੀ।
ਕਲਾ। ਹਾਂ ਜੀ, ਠੀਕ ਹੈ।
ਹਾਂ ਜੀ।
ਤੇ ਬੱਚੇ ਡਿਟੇਲ ਕਰੀਏ, ਕਿੰਨੇ ਦੰਦ ਦਾ ਬੱਚੇ?
ਬੱਚਾ ਹੈਗਾ ਖੀਰਾ ਵੀਰੇ।
ਖੀਰਿਆਂ ਚ ਹੈਗਾ?
ਹਾਂ ਜੀ। ਇਹ ਨੌ ਮਹੀਨੇ ਦਾ ਬੱਚਾ ਵੀਰੇ।
ਠੀਕ ਹੈ। ਨੌ ਮਹੀਨੇ ਦਾ ਬੱਚਾ।
ਹਾਂ ਜੀ।
ਠੀਕ ਹੈ। ਤੇ ਵਜਨ ਦੀ ਗੱਲ ਕਰੀਏ, ਵਜਨ ਕਿੰਨਾ ਹੋਊ?
ਵਜਨ ਹੈਗਾ ਚਾਲੀ।
ਚਾਲੀ ਦੇ ਪਲੱਸ ਹੋਊਗਾ ਤਕਰੀਬਨ।
ਹਾਂ।
ਬਹੁਤ ਸ਼ਾਨਦਾਰ ਕੁਆਲਿਟੀ 'ਚ ਆ ਵੀਰੇ ਬੱਚਾ, ਬਹੁਤ ਚਮਕਾ ਪਿੰਡੇ ਦੀ। ਨਾਗਰਾ ਕਹਿ ਲਈ ਗੱਲ, ਨਾਗਰਾ ਕਲਰ 'ਚ ਨਾਗਰਾ ਹੈਗਾ, ਪਿਓਰ ਨਾਗਰਾ ਬੱਚਾ ਹੈਗਾ, ਬਹੁਤ ਸੋਹਣਾ ਹੈਗਾ।
ਨਾਗਰਾ ਜੀ, ਨਾਗਰਾ ਜੀ।
ਤੇ ਬਾਈ ਜੀ, ਬਰੀਡਿੰਗ ਤੌਰ ਤੇ ਤਾਂ ਨਹੀਂ ਛੱਡਿਆ ਹਲੇ ਬੱਚਾ?
ਨਾ ਜੀ, ਹਲੇ ਨਹੀਂ ਛੱਡਿਆ ਹੈਗਾ।
ਖੀਰਾ ਬੱਚਾ ਹੈ।
ਹਾਂ, ਖੀਰਾ ਹੀ ਆ।
ਠੀਕ ਹੈ। ਕਿਵੇਂ ਲੱਗਿਆ ਮੇਲੇ ਦੇ ਪ੍ਰਬੰਧ?
ਮੇਲਾ ਬਹੁਤ ਵਧੀਆ ਜੀ, ਬਹੁਤ ਵਧੀਆ ਮੇਲਾ ਜੀ।
ਬਹੁਤ ਵਧੀਆ। ਠੀਕ।
ਹਾਂ, ਪ੍ਰਬੰਧ ਵਧੀਆ ਨੇ ਵੀਰੇ।
ਪ੍ਰਬੰਧ ਵਧੀਆ, ਚਾਹ ਪਾਣੀ ਰੋਟੀ ਵਧੀਆ।
ਬਹੁਤ ਸਭ ਕੁਛ ਠੀਕ ਹੈ।
ਠੀਕ, ਧੰਨਵਾਦ ਜੀ।
ਹਾਂਜੀ ਵੀਰੇ, ਜੇ ਬੱਚਿਆਂ ਦੀ ਗੱਲ ਕਰੀਏ ਤਾਂ ਟੌਪ ਕੁਆਲਿਟੀ ਦੇ ਬੱਚੇ ਨੇ, ਇੱਕ ਤੋਂ ਇੱਕ ਬੱਚੇ ਆ, ਜੈਡ ਬਲੈਕ ਬੱਚੇ ਆ। ਬਾਈਆਂ ਦੀ ਮਿਹਨਤ ਦੇ ਰੰਗ ਨੇ, ਬਹੁਤ ਸੋਹਣੇ ਬੱਚੇ ਆ, ਇੱਕ ਤੋਂ ਇੱਕ ਕੁਆਲਿਟੀ ਦੇ ਬੱਚੇ। ਬਾਈ ਜੀ, ਕੀ ਹਾਲ ਚਾਲ ਹੈ ਵੀਰੇ?
ਠੀਕ ਆ ਵੀਰੇ, ਵਧੀਆ।
ਕਿਹੜਾ ਪਿੰਡ ਆ ਬਾਈ ਆਪਣਾ?
ਪਿੰਡ ਗੌਲ ਆ ਵੀਰੇ, ਨਾਭੇ ਕੋਲੇ ਆ, ਜ਼ਿਲ੍ਹਾ ਪਟਿਆਲਾ।
ਠੀਕ ਆ, ਵਾਟ ਬਹੁਤ ਪਾਈ ਜਾਂਦੀ।
ਹਾਂ ਵੀਰੇ, ਬਸ ਆਉਂਗਾ।
ਸ਼ੌਂਕ, ਹਾਂ ਸ਼ੌਂਕ ਦੇਖੋ ਬਈ, ਸ਼ੌਂਕ ਕਿੱਥੇ ਖਿੱਚ ਕੇ ਲਿਆਉਂਦਾ ਬੰਦੇ ਨੂੰ।
ਹਾਂ
ਸ਼ੌਂਕ ਆ ਬੰਦੇ, ਘੱਟੋ ਘੱਟ ਸੌ ਕਿਲੋਮੀਟਰ ਤੋਂ ਪਲੱਸ ਪੈਂਦਾ।
ਹਾਂ ਵੀਰੇ, ਸੌ ਦੇ ਲਗਭਗ ਆ।
ਠੀਕ ਹੈ।
ਹਾਂ, ਛਿਆਨਵੇਂ ਕਿਲੋਮੀਟਰ ਆ ਟੋਟਲ।
ਬੱਚੇ ਦੀ ਵੀਰੇ ਕੀ ਡਿਟੇਲ ਹੈ?
ਇਹ ਵੀਰੇ ਨੌ ਮਹੀਨੇ ਦਾ।
ਠੀਕ ਹੈ ਵੀਰੇ, ਆਪਣੇ ਘਰ ਦੀਆਂ ਬੱਕਰੀਆਂ ਦਾ ਬੱਚਾ?
ਹਾਂ ਵੀਰੇ, ਆਪਾਂ ਦੋਸਤ ਤੋਂ ਲਿਆ ਸੀਗਾ, ਪਾਲੇ ਨੇ ਆਪਾਂ ਦੋ, ਇੱਕ ਹੋਰ ਆ ਇਦੂ ਵੱਡਾ ਹੈਗਾ, ਉਹ ਵੀ ਰਿੰਗ ਚ ਪਾਉਣਾ ਆਪਾਂ ਨੇ ਚਾਰ ਦੰਦ ਚ, ਤੇ ਇੱਕ ਇਹ ਖੀਰਾ ਵਿੱਚ।
ਠੀਕ ਹੈ, ਠੀਕ ਠੀਕ ਹੈ। ਮੇਲੇ 'ਚ ਆ ਕੇ ਕਿਵੇਂ ਲੱਗਿਆ ਬਾਈ?
ਮੇਲੇ ਜਾ ਕੇ ਬਹੁਤ ਵਧੀਆ ਲੱਗਿਆ ਵੀਰੇ, ਪ੍ਰਬੰਧ ਬਹੁਤ ਸੋਹਣੇ ਨੇ, ਖਾਣ ਪੀਣ ਦਾ, ਰਹਿਣ ਦਾ, ਟੈਂਟ ਵਗੈਰਾ ਸਾਰਾ ਕੁਝ, ਚਾਹ ਦਾ, ਬਹੁਤ ਸੋਹਣੇ ਪ੍ਰਬੰਧ ਨੇ।
ਪਹਿਲੀ ਵਾਰੀ ਸ਼ੋਅ 'ਚ ਪਾਇਆ ਬੱਚਾ?
ਨਹੀਂ ਵੀਰੇ, ਹਾਂ ਇਹ ਸ਼ੋਅ 'ਚ ਪਹਿਲੀ ਵਾਰ ਪਾਇਆ। ਦੂਸਰਾ ਬੱਚਾ ਆਪਣਾ ਵੀਰੇ ਚੈਂਪੀਅਨ ਹੈਗਾ ਵੀ ਆਪਾਂ ਧਨੌਲੇ ਮੇਲੇ ਦਾ, ਦੋ ਦੰਦ ਦਾ।
ਠੀਕ ਠੀਕ ਹੈ ਵੀਰੇ, ਠੀਕ
ਹਾਂ ਵੀਰੇ, ਉਹ ਐਤਕੀ ਚਾਰ ਦੰਦ ਚ ਪਾਉਣਾ।
ਠੀਕ ਹੈ ਵੀਰੇ, ਠੀਕ ਹੈ। ਦੇਖੋ ਬਾਈ, ਪਹਿਲਾਂ ਹੀ ਬੱਚੇ ਬਾਈ ਕੋਲੇ ਚੰਗੇ ਨੇ, ਚੈਂਪੀਅਨ ਬੱਚਾ ਧਨੌਲੇ ਮੰਡੀ ਤੋਂ ਜਿੱਤਿਆ ਹੋਇਆ ਤੇ ਸੋਹਣੇ ਕੁਆਲਿਟੀ ਦੇ ਬੱਚੇ ਨੇ, ਬੀਟਲ ਬਰੀਡਰ ਬੱਚਾ ਹੈਗਾ, ਪੂਰੀ ਇੱਕ ਨੰਬਰ ਕੁਆਲਿਟੀ ਦਾ। ਠੀਕ ਹੈ ਵੀਰੇ, ਧੰਨਵਾਦ ਵੀਰੇ।
ਹੈਲੋ ਹੈਲੋ, ਸਾਡੇ ਵਿੱਚ ਮੇਲੇ ਦਾ ਆਨੰਦ ਮਾਣ ਰਹੇ ਨੇ ਜੱਗਾ ਹਿੱਸੋਵਾਲ ਜੀ ਐਕਸ ਐਮ ਐਲ ਏ।
ਲਓ ਵੀਰੇ, ਇੱਕ ਤੋਂ ਇੱਕ ਕੁਆਲਿਟੀ ਦੇ ਬੱਚੇ ਨੇ, ਟੌਪ ਕੁਆਲਿਟੀ ਦੇ ਬੱਚੇ ਆ, ਸਿਰਾ ਗੱਲਬਾਤ ਆ।
ਉਹਨਾਂ ਨੇ ਅੱਗੇ ਜਾਣਾ ਸੀ ਜਗਰਾਉਂ, ਘੋੜਿਆਂ ਦਾ ਮੇਲਾ ਚੱਲਦਾ, ਇਸ ਲਈ ਉਹ ਜਾਣਾ ਚਾਹੁੰਦੇ ਨੇ।
ਬੱਚੇ ਜੇ ਆਪਾਂ ਕਹਿ ਦਈਏ ਜੀ, ਇੱਕ ਤੋਂ ਇੱਕ ਟੌਪ ਕੁਆਲਿਟੀ ਦੇ ਬੱਚੇ ਨੇ, ਸਿਰਾ ਨੇ।
ਉਹਨਾਂ ਦਾ ਸਨਮਾਨ ਕੀਤਾ ਜਾਣਾ ਜੱਗਾ ਹਿੱਸੋਵਾਲ ਜੀ ਐਕਸ ਐਮ ਐਲ ਸਾਹਿਬ ਦਾ।
ਬਾਈਆਂ ਨਾਲ ਗੱਲ ਕਰਦੇ ਆ ਤੇ ਬਾਈ ਵੀ ਬੱਚੇ ਲੈ ਕੇ ਆਏ, ਜੈਡ ਕੁਆਲਿਟੀ ਦੇ ਬੱਚੇ ਨੇ, ਪੂਰਾ ਟੌਪ ਕੁਆਲਿਟੀ ਦੇ ਬੱਚਾ। ਹਾਂਜੀ ਵੀਰੇ, ਕੀ ਹਾਲ ਚਾਲ ਆ ਭਰਾ? ਹਾਂਜੀ ਵੀਰੇ, ਕੀ ਹਾਲ ਚਾਲ ਆ ਬਾਈ?
ਵਧੀਆ ਵੀਰ ਜੀ, ਬਾਹ ਕਿਰਪਾ ਵੀਰ।
ਹੋਰ ਠੀਕ ਠਾਕ ਹੋ ਬਾਈ? ਕਿੰਨੇ ਬੱਚੇ ਲੈ ਕੇ ਆਂਦੇ ਬਾਈ?
ਵੀਰ ਜੀ ਇੱਕੋ ਲੈ ਕੇ ਆਂਦਾ, ਬਸ ਇੱਕੋ ਹੀ।
ਇੱਕੋ ਹੀ ਲੈ ਕੇ ਆਂਦਾ? ਠੀਕ ਹੈ। ਕਿਹੜਾ ਪਿੰਡ ਆ ਬਾਈ ਦਾ?
ਵੀਰ ਜੀ ਬੂਹੇ ਵਾਲੀਆਂ ਪਿੰਡ ਆਪਣਾ।
ਠੀਕ ਹੈ। ਬੱਚੇ ਦੀ ਡਿਟੇਲ ਦੇਈਏ ਤਾਂ?
ਬੱਚਾ ਵੀਰ ਜੀ ਗਿਆਰਾਂ ਮਹੀਨੇ ਦਾ ਹੋ ਗਿਆ।
ਗਿਆਰਾਂ ਮਹੀਨਿਆਂ ਦਾ।
ਹਾਂਜੀ।
ਠੀਕ ਹੈ,
ਮਾਂ ਬਹੁਤ ਚੰਗੀ ਆ, ਛੇ ਕਿਲੋ ਦੁੱਧ ਹੈ ਜੀ ਮਾਂ।
ਠੀਕ ਹੈ। ਘਰ ਦਾ ਜੰਪ ਵਾਲਾ?
ਹਾਂਜੀ, ਘਰ ਦਾ ਜੰਪ ਵਾਲਾ।
ਠੀਕ ਹੈ, ਬਹੁਤ ਸੋਹਣਾ ਬੱਚਾ ਬਾਈ। ਤੇ ਬਾਕੀ ਬਾਈ, ਮੇਲੇ 'ਚ ਆ ਕੇ ਕਿੱਦਾਂ ਲੱਗਿਆ?
ਬਹੁਤ ਵਧੀਆ ਵੀਰ ਜੀ।
ਠੀਕ ਹੈ, ਕੀ ਸਿੱਖਣ ਨੂੰ ਮਿਲਦਾ ਜਦ ਮੇਲੇ 'ਚ?
ਵੀਰ ਜੀ ਪਹਿਲਾ ਕੰਪੀਟੀਸ਼ਨ ਆ, ਸਿੱਖਣ ਨੂੰ ਤਾਂ ਬਹੁਤ ਕੁਝ ਮਿਲਿਆ ਵਾ।
ਪਹਿਲੀ ਵਾਰੀ ਆਏ?
ਪਹਿਲੀ ਵਾਰੀ ਆਇਆ।
ਠੀਕ ਹੈ, ਬਾਈ ਕਹਿੰਦਾ ਬਹੁਤ ਸਿੱਖਣ ਨੂੰ ਮਿਲਦਾ।
ਹਾਂਜੀ, ਅੱਗੇ ਨੀਲੀ ਰਾਵੀ ਤੇ ਕੰਮ ਕਰਨ ਦਾ ਆਪਾਂ ਮੱਝ ਤੇ।
ਅੱਛਾ, ਮੱਝਾਂ ਤੇ।
ਹਾਂਜੀ,
ਠੀਕ ਹੈ, ਠੀਕ
ਇਸ ਦੇ ਨਾਲ ਹੀ
ਪੰਦਰਾਂ ਸਾਲ ਹੋ ਗਏ, ਚਾਰ ਕੁ ਸਾਲ ਹੋ ਗਏ ਇੱਧਰ ਵੜੇ ਆ।
ਠੀਕ ਹੈ ਵੀਰੇ, ਠੀਕ।
ਬਾਕੀ ਇਹ ਆ ਵੀ ਇਸ ਮੇਲੇ 'ਚੋਂ ਜਾਣਕਾਰੀ ਸਾਰੀ, ਹਾਂ, ਪਤਾ ਲੱਗ ਜੂਗਾ।
ਨਹੀਂ, ਵਧੀਆ ਗੱਲ ਆ ਬਾਈ ਜੀ, ਬਹੁਤ ਵਧੀਆ। ਠੀਕ ਹੈ ਵੀਰੇ, ਠੀਕ ਹੈ, ਧੰਨਵਾਦ ਵੀਰੇ।
ਹਾਂਜੀ, ਓਕੇ ਵੀਰੇ।
ਓਕੇ। ਹਾਂਜੀ ਵੀਰੇ, ਇੱਕ ਤੋਂ ਇੱਕ ਕੁਆਲਿਟੀ ਦੇ ਜਾਨਵਰ ਨੇ, ਟੌਪ ਕੁਆਲਿਟੀ ਦੇ ਜੇ ਕਹੀਏ ਆਪਾਂ, ਇੱਕ ਤੋਂ ਇੱਕ ਬੀਟਲ ਨਸਲ ਦੇ ਬਰੀਡਰ, ਜੋ ਕਿ ਖੀਰੇ ਬੱਚਿਆਂ ਦਾ ਇਸ ਟਾਈਮ ਮੁਕਾਬਲਾ ਚੱਲ ਰਿਹਾ ਹੈਗਾ। ਇੱਕ ਤੋਂ ਇੱਕ ਫਸਵੇਂ ਮੁਕਾਬਲੇ ਨੇ ਤੇ ਜੇ ਕਹਿ ਲਈਏ ਇਸ ਟਾਈਮ ਕੁੰਡੀਆਂ ਦੇ ਸਿੰਗ ਫਸ ਚੁੱਕੇ ਨੇ। ਮੇਰੇ ਖਿਆਲ ਨਾਲ ਜਾਨਵਰਾਂ ਨੂੰ ਜਿਵੇਂ ਕਹਿ ਦਈਏ ਕਮੀ ਪੇਸ਼ੀ ਜਾਨਵਰਾਂ 'ਚ ਕੋਈ ਨਹੀਂ ਹੈ। ਇੱਕ ਤੋਂ ਇੱਕ ਵੀਰ ਮਿਹਨਤ ਕਰਕੇ ਲਿਆਏ ਆ ਤੇ ਮਿਹਨਤ ਨੂੰ ਵੀਰਾਂ ਦੇ ਰੰਗ ਪੈਣਾ ਗਾ। ਤੇ ਜੱਜ ਸਾਹਿਬਾਨ ਬਹੁਤ ਹੀ ਮਿਹਨਤ ਨਾਲ ਇੱਕ ਤੋਂ ਇੱਕ ਬਰੀਕੀ ਵੇਖ ਰਹੇ ਨੇ। ਬਰੀਕੀ ਤੋਂ ਭਾਵ ਆਪਾਂ ਕਹਿ ਲਈਏ ਵੀ ਬੱਚਿਆਂ ਦੇ ਵਿੱਚ ਸਕਿਨ ਤੋਂ ਲੈ ਕੇ ਭੋਰਾ ਭੋਰਾ ਚੀਜ਼, ਚਮੜੀ, ਟੈਸਟੀਕਲ, ਨੰਬਰ ਇੱਕ ਇੱਕ ਨੰਬਰ ਲੱਗ ਰਿਹਾ ਹੈਗਾ। ਤੇ ਵੇਖਦੇ ਹਾਂ ਕੌਣ ਬਾਜੀ ਮਾਰੂਗਾ, ਕਰਦੇ ਹਾਂ ਗੱਲਬਾਤ। ਠੀਕ ਹੈ ਬਾਈ ਜੀ, ਓਕੇ।